ਸਤਿ ਸ਼੍ਰੀ ਅਕਾਲ ਦੋਸਤੋ, ਤਰਨਤਾਰਨ ਦੀ ਜਿਮਣੀ ਚੋਣ ਚੱਲ ਰਹੀ ਹੈ ਤੇ ਸਾਡੀਆਂ ਵੀ ਚਲੋ ਡਿਊਟੀਆਂ ਵੀ ਲੱਗੀਆਂ ਹੋਈਆਂ ਨੇ। ਅੱਜ ਇੱਕ ਮੀਟਿੰਗ ਰੱਖੀ ਸੀਗੀ ਆਉਣ ਵਾਲੇ ਸਮੇਂ 'ਚ, ਕਿਉਂਕਿ ਦਿਨ ਹੀ ਰਹਿ ਗਏ ਹੁਣ ਤਾਂ ਥੋੜਾ ਜਥੇਬੰਦਕ ਹੋ ਕੇ ਚੱਲਾਂਗੇ। ਅੱਜ ਉਹਦੇ ਬਾਰੇ ਡਿਸਕਸ਼ਨਸ ਕਰਨੀਆਂ ਤੇ ਕੁਝ ਚੀਜ਼ਾਂ ਗੱਲ, ਕਿਉਂਕਿ ਮੈਨੂੰ ਇਹਦੇ 'ਚ ਆਪਣੀ ਪਾਰਟੀ ਦੱਸਣ 'ਚ ਜਾਂ ਪੋਲੀਟੀਕਲੀ ਮੈਂ ਕਿਹਦੇ ਨਾਲ ਜੁੜਿਆ ਹੋਇਆ ਹਾਂ, ਉਹ ਦੱਸਣ 'ਚ ਕੋਈ ਕਹਿ ਲਓ ਕਿ ਗੁਰੇਜ਼ ਨਹੀਂ। ਸ਼੍ਰੋਮਣੀ ਅਕਾਲੀ ਦਲ ਦਾ ਮੈਂ ਵੋਟਰ ਹਾਂ, ਸਪੋਰਟਰ ਹਾਂ, ਵਰਕਰ ਹਾਂ। ਤੇ ਸ਼੍ਰੋਮਣੀ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਹੈ ਜਿਹਦੇ 'ਚ ਆਪਾਂ ਇਹ ਕਹਿ ਲਈਏ ਕਿ ਸਿੱਖ ਰਾਜ ਦੀ ਝਲਕ ਦਿਖਦੀ ਹੈ। ਕਾਰਨ ਕੀ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ, ਉਦੋਂ 72% ਦੇ ਨੇੜੇ ਤੇੜੇ ਹਿੰਦੂ ਤੇ ਰਾਜਪੂਤ, 12% ਦੇ ਨੇੜੇ ਤੇੜੇ ਮੁਸਲਮਾਨ ਤੇ 16% ਕੁ ਜਾਂ ਇਹਦੋਂ ਵੀ ਘੱਟ ਮੁਸਲਮਾਨ ਤੇ ਸਿੱਖ ਜਿਹੜੇ ਆ, ਉਹ ਉਹਨਾਂ ਦੀ ਗਿਣਤੀ ਸਿੱਖਾਂ ਦੀ ਮੁਸਲਮਾਨਾਂ ਨਾਲੋਂ ਘੱਟ ਸੀ। ਤੇ ਮੈਂ ਇਹ ਤਾਂ ਬੇਨਤੀ ਕੀਤੀ ਆ ਵੀ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਚੋਂ ਜਾਂ ਸ਼੍ਰੋਮਣੀ ਅਕਾਲੀ ਦਲ ਇਹੋ ਜਿਹੀ ਪਾਰਟੀ ਹੈ ਜਿਹਦੇ ਚੋਂ ਝਲਕ ਪੈਂਦੀ ਹੈ ਸਿੱਖ ਰਾਜ ਦੀ, ਉਹਦਾ ਕਾਰਨ ਹੈ। ਵੇਖੋ, ਸਾਡੇ ਪੰਜਾਬ ਦਾ ਜੇ ਅੱਜ ਜਿਓਗ੍ਰਾਫੀ ਵੇਖ ਲਈਏ ਨਾ, ਤੇ ਇਹ ਸੁਮੇਲ ਆ ਅੱਜ ਵੀ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਇਹਨਾਂ ਸਾਰੇ ਵਰਗਾਂ ਦਾ। ਸ਼ਹਿਰਾਂ ਦੇ ਵਿੱਚ ਹਿੰਦੂ ਭਾਈਚਾਰਾ, ਵਪਾਰੀ ਭਾਈਚਾਰਾ ਆਲਮੋਸਟ ਬਰਾਬਰ ਦੀ ਗਿਣਤੀ ਦੇ ਵਿੱਚ ਆ ਸਿੱਖਾਂ ਦੇ ਨਾਲ। ਫਿਰ ਮੁਸਲਮਾਨ ਭਾਈਚਾਰਾ ਵੀ, ਉਹਨੂੰ ਅਸੀਂ ਇਗਨੋਰ ਨਹੀਂ ਕਰ ਸਕਦੇ। ਸਾਡੇ ਅੰਮ੍ਰਿਤਸਰ ਤੋਂ ਤੁਰ ਪਓ, ਕਿਸੇ ਵੀ ਸ਼ਹਿਰ 'ਚ ਚਲੇ ਜਾਓ, ਤੁਹਾਨੂੰ ਕੁਛ ਗਿਣਤੀ ਦੇ ਵਿੱਚ ਅੱਜ ਵੀ ਮੁਸਲਮਾਨ ਪੰਜਾਬ 'ਚ ਮਿਲਣਗੇ। ਹਰ ਸ਼ਹਿਰ 'ਚ ਮਸੀਤਾਂ ਹੈਗੀਆਂ ਨੇ। ਜੇ ਬੈਕਗਰਾਉਂਡ ਚਲੇ ਜਾਈਏ, ਹਿਸਟਰੀ ਚਲੇ ਜਾਈਏ, ਸਾਡੇ ਮਾਝੇ ਦੇ ਵਿੱਚ ਬਹੁਤ ਸਾਰੇ ਪਿੰਡ, ਬਹੁਤ ਸਾਰੇ ਸ਼ਹਿਰ ਜਿਹੜੇ, ਉਹਨਾਂ ਦਾ ਬੈਕਗਰਾਉਂਡ ਜਿਹੜਾ ਉਹ ਮੁਸਲਮਾਨਾਂ ਦੇ ਸ਼ਹਿਰ ਸੀਗੇ ਬੇਸਿਕਲੀ। ਤੇ ਸ਼੍ਰੋਮਣੀ ਅਕਾਲੀ ਦਲ ਨੇ ਹਰ ਇੱਕ ਜਿਹੜਾ ਵਰਗ ਹੈ, ਹਰ ਇੱਕ ਧਰਮ ਦੇ ਲੋਕ ਹੈ, ਉਹਨਾਂ ਨੂੰ ਸੰਭਾਲਿਆ ਵੀ, ਉਹਨਾਂ ਨੂੰ ਨੁਮਾਇੰਦਗੀ ਵੀ ਦਿੱਤੀ ਤੇ ਇੱਕ ਬੜਾ ਹੀ ਵਧੀਆ law and order the situation ਜਿਹੜੀ ਉਹ ਕ੍ਰੀਏਟ ਕਰਕੇ ਰੱਖੀ। ਤੇ ਕਦੀ ਵੀ ਇਹੋ ਜਿਹੇ ਬਿਆਨਬਾਜ਼ੀ, ਕਦੀ ਵੀ ਇਹੋ ਜਿਹੀ, ਕਹਿ ਲਓ ਕਿ ਨੀਤੀ ਨਹੀਂ ਵਰਤੀ ਕਿ ਜਿਹਦੇ ਨਾਲ ਬੋਲਾਂ ਨਾਲ ਹੀ ਕਿਸੇ ਨੂੰ ਇਨਸਿਕਿਉਰਿਟੀ ਹੋਵੇ, ਕਿਸੇ ਵਰਗ ਨੂੰ। ਤੇ ਆਮ ਮੈਂ ਵੇਖਦਾ ਅੱਜ ਕੱਲ੍ਹ ਕੀ ਹੋ ਰਿਹਾ ਕਿ ਪਾਰਟੀਆਂ ਦੇ ਨਾਂ ਲੈ ਲਈਏ ਤੇ ਕਾਂਗਰਸ ਜਿਹੜੀ ਆ, ਉਹਦੇ ਬਿਆਨ, ਉਹਦਾ ਪ੍ਰਧਾਨ ਜਿਹੜਾ ਉਹ ਹਿੰਦੂ ਵੋਟ ਨੂੰ ਟਾਰਗੇਟ ਕਰਨ ਵਾਸਤੇ ਇਹੋ ਜਿਹੇ ਦੇ ਦਿੰਦਾ। ਤੇ ਜੇ ਲਾ ਲਈਏ ਹੋਰ ਨਵੇਂ ਧੜੇ ਕਈ ਤੇ ਉਹ ਤੁਰੇ ਹੋਏ ਨੇ ਵੀ ਨਹੀਂ ਅੱਡ, ਮਤਲਬ ਬੇਸਿਕਲੀ ਕਨਸੈਪਟ ਹੀ ਸਿੱਖ ਰਾਜ ਦਾ ਜਾਂ ਖਾਲਸਾ ਰਾਜ ਦਾ ਕਲੀਅਰ ਨਹੀਂ ਹੈਗਾ ਉਹਨਾਂ ਨੂੰ। ਮੈਂ ਇਹਦੇ ਤੇ ਜ਼ਿਆਦਾ ਤਾਂ ਨਹੀਂ, ਮਤਲਬ ਕਹਿ ਲਓ ਕਿ ਐਲੈਬੋਰੇਟਿਵਲੀ ਉਹ ਗੱਲਾਂ ਨਹੀਂ ਕਰ ਰਿਹਾ, ਕਿਉਂਕਿ ਕੰਟਰੋਵਰਸ਼ੀਅਲ ਵੀਡੀਓ ਨਹੀਂ ਕੋਈ ਬਣਾਉਣੀ ਚਾਹੁੰਦਾ ਮੈਂ। ਮੈਂ ਗੱਲ ਰੱਖਣੀ ਚਾਹੁੰਦਾ ਕਿ ਕੀ ਹੋਣਾ ਚਾਹੀਦਾ। ਤੀਸਰੀ ਗੱਲ ਇਹ ਕਿ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹਦਾ ਹੈੱਡਕੁਆਟਰ ਵੀ ਪੰਜਾਬ ਹੈ, ਜਿਹਦੇ ਫੈਸਲੇ ਵੀ ਪੰਜਾਬ ਨੇ ਲੈਣੇ ਹੈ। ਤੇ ਜੇ ਉਹ ਕਿਸੇ ਵੱਡੀ ਪਾਰਟੀ ਦੇ ਨਾਲ ਸੈਂਟਰ 'ਚ ਅਲਾਇੰਸ 'ਚ ਆਉਂਦੀ ਹੈ ਤੇ ਉਹ ਆਪਣਾ ਹੱਕ ਰੱਖ ਕੇ ਆਉਂਦੀ ਹੈ। ਆਪਾਂ ਪਹਿਲਾਂ ਵੀ ਬੀਜੇਪੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਖੀ ਹੈ ਤੇ ਆਪਾਂ ਵੇਖਿਆ ਕਿ ਉਹਦੇ 'ਚ ਤਾਕਤਵਰ ਬੀਜੇਪੀ ਰਹਿੰਦੀ ਸੀ ਕਿ ਤਾਕਤਵਰ ਸ਼੍ਰੋਮਣੀ ਅਕਾਲੀ ਦਲ ਰਹਿੰਦਾ ਸੀ। ਸੋ ਆਪਾਂ ਤਾਂ ਗੁੰਮਰਾਹ ਹੋ ਜਾਂਦੇ ਆ, ਜਿਹੜਾ ਕੋਈ ਵੀ ਆ ਕੇ ਸਾਨੂੰ ਕਰਦਾ ਨਾ ਗੁੰਮਰਾਹ, ਅਸੀਂ ਉਸੇ ਵੇਲੇ ਹੀ ਹੋ ਜਾਂਦੇ। ਹੁਣ ਮੈਂ ਅੱਜ ਜਾ ਰਿਹਾ ਝਬਾਲ ਨੂੰ, ਇੱਕ ਮੀਟਿੰਗ ਸੀਗੀ ਅੱਜ। ਤੇ ਤੁਸੀਂ ਇਹ ਵੇਖੋ, ਖਾਲਸਾ ਕਾਲਜ ਤੋਂ ਨਿਕਲਦੇ ਹਾਂ ਆਪਾਂ, ਖਾਲਸਾ ਕਾਲਜ ਤੋਂ ਝਬਾਲ ਵਾਲੀ ਰੋਡ ਤੇ ਤੁਰੇ ਜਾਂਦੇ ਆ, ਸਾਰੇ ਹੀ ਵਰਗ ਆਉਂਦੇ ਆ, ਸਾਰੇ ਵਰਗ, ਵਪਾਰੀ, ਮੁਸਲਮਾਨ, ਈਸਾਈ, ਥੱਲੜੇ, ਉਤਲੇ, ਗਰੀਬ, ਅਮੀਰ, ਸਾਰੇ ਵਰਗ ਆਉਂਦੇ ਆ। ਤੇ ਇਹਨਾਂ ਸਾਰੇ ਵਰਗਾਂ ਨੂੰ ਇੱਕ ਮੁੱਠ 'ਚ ਕਰਕੇ ਚੱਲਣਾ ਫਰਜ਼ ਹੈ ਸਰਕਾਰ ਦਾ।
ਇਹਨਾਂ ਸਾਰੇ ਵਰਗਾਂ ਨੂੰ ਜੇ ਟੈਕਸ ਦਿੰਦੇ ਆ ਇਹ ਜਾਂ ਕੰਮ ਕਰਦੇ ਆ ਇਸ ਦੇਸ਼ ਪੰਜਾਬ ਦੇ ਵਿੱਚ ਜਾਂ ਪ੍ਰਦੇਸ਼ ਪੰਜਾਬ ਦੇ ਵਿੱਚ, ਤੇ ਇਹਨਾਂ ਨੂੰ ਸਿਕਿਉਰ ਕਰਨਾ, ਇਹਨਾਂ ਦੀ ਪ੍ਰੋਟੈਕਸ਼ਨ ਕਰਨਾ ਫਰਜ਼ ਹੈ ਸਰਕਾਰ ਦਾ। ਜਦੋਂ ਮਹਾਰਾਜਾ ਰਣਜੀਤ ਸਿੰਘ ਪਾਪੂਲਰ ਕਿਉਂ ਹੋਇਆ? ਇਹ ਵੀ ਇੱਕ ਮਿਸਲ ਦਾ ਸਰਦਾਰ ਸੀ ਨਾ, ਇਹਦਾ ਬਾਪ ਵੀ, ਤੇ ਬਾਕੀ ਮਿਸਲਾਂ ਸੀਗੀਆਂ, ਬਾਕੀ ਮਿਸਲਾਂ ਦੇ ਸਰਦਾਰ ਸੀਗੇ। ਜਦੋਂ ਬਾਕੀ ਮਿਸਲਾਂ ਦੇ ਸਰਦਾਰ ਭੱਜਣ ਲੱਗੇ, ਹਕੂਮਤਾਂ ਜਿਹੜੀਆਂ ਜਾਂ ਕਹਿ ਲਓ ਬਾਹਰੀ ਤਾਕਤਾਂ ਦੇ ਜ਼ੁਲਮ ਤੋਂ ਡਰ ਕੇ ਭੱਜਣ ਲੱਗੇ, ਤੇ ਇਹਨੇ ਸਾਰਿਆਂ ਨੂੰ ਗੁੱਟੋਂ ਫੜ ਕੇ ਇਕੱਠਿਆਂ ਕੀਤਾ, ਇੱਕ ਮੁੱਠ ਬਣਾਈ ਵੀ ਆਪਾਂ ਇਕੱਠੇ ਹੋਈਏ, ਆਪਾਂ ਟੈਕਸ ਲੈਨੇ ਆ ਇਹਨਾਂ ਲੋਕਾਂ ਕੋਲੋਂ ਉਹਨਾਂ ਦੀ ਪ੍ਰੋਟੈਕਸ਼ਨ ਲਈ, ਤੇ ਆਪਣਾ ਭੱਜਿਆਂ ਨਹੀਂ ਸਰਨਾ, ਆਪਾਂ ਇਹਨਾਂ ਲੋਕਾਂ ਨੂੰ ਭੱਜ ਨਹੀਂ ਸਕਦੇ ਛੱਡ ਕੇ। ਤੇ ਉਹਨੂੰ ਉਹਨਾਂ ਨੇ ਅੱਗੇ ਲਾਇਆ, ਉਹਨਾਂ ਨੇ ਆਪਣੇ ਸਾਰੀਆਂ ਮਿਸਲਾਂ ਨੇ ਇਹਦੀ ਗੱਲ ਮੰਨੀ ਤੇ ਇਹਨੂੰ ਸਰਦਾਰ ਬਣਾਇਆ ਤੇ ਅਲਟੀਮੇਟਲੀ ਉਹ ਮਹਾਰਾਜਾ ਬਣਿਆ। ਸੋ ਮੇਰੇ ਵੀਰੋ, ਆਪਾਂ ਨੂੰ ਆਦਤ ਆ ਵੀ ਜਦੋਂ ਬੰਦਾ ਬੁੱਢਾ ਹੋ ਜੇ, ਵਰਤਿਆ ਜਾਵੇ, ਰਗੜਿਆ ਜਾਵੇ ਚੰਗੀ ਤਰ੍ਹਾਂ, ਉਦੋਂ ਆਪਾਂ ਕਹਿੰਦੇ ਯਾਰ ਉਹ ਫਲਾਣਾ ਹੁੰਦਾ ਨਾ ਤੇ ਉਹ ਸਹੀ ਐਡਮਿਨਿਸਟ੍ਰੇਸ਼ਨ ਜਾਂ ਸਹੀ ਰਾਜ ਦੇ ਸਕਦਾ ਸੀ। ਤੇ ਅਜੇ ਤੇ ਉਹਦੇ 'ਚ ਬਲ ਆ, ਅਜੇ ਉਹਦੇ 'ਚ 20 ਸਾਲ ਕੰਮ ਕਰਨ ਦੀ ਤਾਕਤ ਹੈਗੀ ਸੁਖਬੀਰ ਸਿੰਘ ਬਾਦਲ ਕੋਲ। ਬਾਕੀਆਂ ਦੇ ਤੁਸੀਂ ਬਿਆਨ ਸੁਣ ਲਓ, ਬਾਕੀਆਂ ਦੀ ਤੁਸੀਂ ਅਕਲਮੰਦੀ ਸੁਣ ਲਓ, ਉਹਨਾਂ ਦੇ ਇੰਟਰਵਿਊ, ਪੋਡਕਾਸਟ। ਅੱਜ ਤੇ ਬੰਦਾ ਪੜ੍ਹਨਾ ਬਹੁਤ ਸੌਖਾ ਹੈ, ਇੰਨਾ ਉਹਦੇ ਤੇ ਪੱਤਰਕਾਰ ਹੀ ਇੰਨਾ ਹੰਘਾਲ ਦਿੰਦੇ ਆ ਉਹਨੂੰ, ਤੇ ਵਿਜ਼ਨ ਕਿਸੇ ਕੋਲ ਵੀ ਹੈ ਨਹੀਂ। ਪੰਜਾਬ ਦੀ ਗੱਲ ਤੁਸੀਂ ਕਰ ਲਓ ਨਾ ਕਿ ਪੰਜਾਬ ਨੂੰ ਰਾਜ ਚੰਗਾ ਦੇਣਾ ਆ, ਪੰਜਾਬ ਦੇ ਲਾਅ ਐਂਡ ਆਰਡਰ ਤੇ ਗੱਲ ਕਰਨੀ ਹੋਵੇ, ਪੰਜਾਬ ਦੀ ਤਰੱਕੀ ਤੇ ਗੱਲ ਕਰਨੀ ਹੋਵੇ, ਪੰਜਾਬ ਦੇ ਸਿਸਟਮ ਨੂੰ ਸੁਧਾਰਨ ਦੀ ਗੱਲ ਕਰਨੀ ਹੋਵੇ, ਪੰਜਾਬ ਦੀ ਐਡਮਿਨਿਸਟ੍ਰੇਸ਼ਨ ਤੇ ਗੱਲ ਕਰਨੀ ਹੋਵੇ, ਤੇ ਇੱਕ ਵੀ ਧੜਾ ਜਿਹੜਾ ਆ ਉਹ ਕਿਤੇ ਵੀ ਪੂਰਾ ਉਤਰਦਾ ਹੀ ਨਹੀਂ। ਪਤਾ ਹੀ ਨਹੀਂ ਉਹਨਾਂ ਨੂੰ, ਉਹ ਗੱਲਾਂ ਹੀ ਹੋਰ ਪਾਸੇ ਲੈ ਜਾਂਦੇ ਆ ਵੀ ਨਹੀਂ, ਇਮੋਸ਼ਨਲ ਬਲੈਕਮੇਲਿੰਗ ਤੇ ਕਹਿ ਲਓ ਕਿ ਗੁੰਮਰਾਹ ਕਰਨ ਵਾਲੀਆਂ ਗੱਲਾਂ ਤੇ ਉਹਨਾਂ ਨੇ ਤੁਰ ਪੈਣਾ, ਲੀਹਾਂ ਤੇ ਤੁਰ ਪੈਣਾ, ਤੇ ਆਪਾਂ ਉਹਨਾਂ ਲੀਹਾਂ ਤੇ ਜਿਹੜਾ ਵਾ ਗੁੰਮਰਾਹ ਹੋ ਵੀ ਜਾਂਦੇ ਆ, ਇਮੋਸ਼ਨਲ ਹੋ ਵੀ ਜਾਂਦੇ। ਸੋ ਵਿਜ਼ਨ ਵਾਲਾ ਲੀਡਰ ਸੁਖਬੀਰ ਸਿੰਘ ਬਾਦਲ, ਇੱਕ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ, ਇਹ ਸੋਚ ਸੰਘਰਸ਼ਾਂ ਤੋਂ ਸ਼ੁਰੂ ਹੋਈ ਸੀ ਤੇ ਹੁਣ ਦੌਰ ਜਿਹੜਾ ਆ ਉਹ ਪੜ੍ਹਿਆਂ ਦਾ, ਪੜ੍ਹੇ ਲਿਖਿਆਂ ਦਾ, ਸਿੱਖ ਕੌਮ ਨੂੰ ਫਾਈਨੈਂਸ਼ੀਅਲੀ ਦੁਨੀਆ ਤੇ ਰਿਪਰੈਜ਼ੈਂਟ ਕਰਨ ਦਾ, ਦੁਨੀਆ ਤੇ ਸਿੱਖ ਕੌਮ ਦੀ ਜਿਹੜੀ ਸੋਚ ਹੈ ਅਗਾਂਹ ਵਧੂ, ਸਿੱਖ ਕੌਮ ਦੇ ਜਿਹੜੇ ਬਿਗ ਮਾਈਂਡਸ ਨੇ, ਬਿਗ ਬ੍ਰੇਨਸ ਨੇ, ਉਹਨਾਂ ਨੂੰ ਰਿਪਰੈਜ਼ੈਂਟ ਕਰਨ ਦਾ। ਦੂਜੀ ਗੱਲ ਕਿ ਪੰਜਾਬ ਪੇਕਾ ਘਰ ਆ ਸਿੱਖਾਂ ਦਾ, ਇੱਥੇ ਸਿੱਖ ਸਟਰੋਂਗ ਹੋਣਗੇ ਤੇ ਜਦੋਂ ਬਾਹਰੋਂ ਆਵਾਜ਼ ਪੈਂਦੀ ਹੈ ਨਾ, ਕੋਈ ਇੰਦੌਰ ਬੈਠਾ, ਕੋਈ ਦਿੱਲੀ ਬੈਠਾ, ਕੋਈ ਬੰਬੇ ਬੈਠਾ ਸਿੱਖ ਜਦੋਂ ਸਮੱਸਿਆ ਚ ਆਉਂਦਾ, ਤੇ ਜੇ ਇੱਥੇ ਆਪਣੀ ਸਰਕਾਰ ਹੀ ਨਾ ਹੋਵੇ, ਇੱਥੇ ਸ਼੍ਰੋਮਣੀ ਅਕਾਲੀ ਦਲ ਸਟਰੋਂਗ ਹੀ ਨਾ ਹੋਵੇ, ਤੇ ਕਿਹੜੀ ਧਿਰ ਜਾਊਗੀ ਉੱਥੇ ਉਹਨਾਂ ਦੀ ਬਾਂਹ ਫੜਨ, ਕਿਹੜੀ ਧਿਰ ਰੌਲਾ ਪਾਊਗੀ? ਅੱਜ ਜਿੰਨੇ ਵੀ ਬਾਹਰਲੇ ਸਟੇਟਾਂ 'ਚ ਮੇਰੇ ਫਾਦਰ ਮੇਜਰਲੀ ਇਨਵੋਲਵ ਨੇ ਇਹਨਾਂ ਸਾਰੀਆਂ ਚੀਜ਼ਾਂ 'ਚ, ਕੇਸ ਲੜਦੇ ਨੇ, ਉਹ ਕਿਉਂ ਇਸ ਕਾਬਲ ਹੋਏ? ਕਿਉਂਕਿ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੈਕ ਸੀਗੀ ਉਹਨਾਂ ਦੇ ਮਗਰ। ਸੋ ਇੰਨੀਆਂ ਬੇਨਤੀਆਂ ਕਰਦਾ ਮੈਂ ਫਤਿਹ ਬੁਲਾਉਣਾ, ਤੇ ਧਿਆਨ ਰੱਖਿਓ ਇਹਨਾਂ ਚੀਜ਼ਾਂ ਦਾ, ਇਹਨਾਂ ਗੱਲਾਂ ਨੂੰ ਦਿਮਾਗ 'ਚ ਬਿਠਾ ਕੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।